ਬੀਤੀ ਰਾਤ ਬਠਿੰਡਾ ਵਿਖੇ ਆਦੇਸ਼ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ kamal kaur ਭਾਬੀ, ਉਹਨਾਂ ਦੀ ਡੈੱਡ ਬਾਡੀ ਮਿਲਦੀ ਆ। ਤਾਂ ਦੱਸ ਦਈਏ ਕਿ kamal kaur ਭਾਬੀ ਦੇ ਨਾਮ ਤੇ ਸੋਸ਼ਲ ਮੀਡੀਆ ਦੇ ਉੱਪਰ ਇਨਫਲੂਐਂਸਰ ਬੜੀ ਮਸ਼ਹੂਰ ਇੱਕ ਹਸਤੀ ਹੈ, ਜੋ ਅ, ਜਿਨ੍ਹਾਂ ਦਾ ਅਸਲੀ ਨਾਮ ਕੰਚਨ ਕੁਮਾਰੀ ਹੈ, ਲੁਧਿਆਣਾ ਦੀ ਰਹਿਣ ਵਾਲੀ ਹੈ, ਪਰ ਇੰਸਟਾਗ੍ਰਾਮ ਦੇ ਉੱਪਰ ਲੱਖਾਂ ਦੇ ਵਿੱਚ ਉਹਨਾਂ ਦੇ ਫਾਲੋਅਰਸ ਨੇ। ਉਹਨਾਂ ਦੀ ਡੈੱਡ ਬਾਡੀ ਬਠਿੰਡਾ ਦੇ ਆਦੇਸ਼ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਖੜੀ ਗੱਡੀ ਦੇ ਵਿੱਚੋਂ ਮਿਲਦੀ ਆ। ਜਦੋਂ ਹੀ ਉੱਥੇ ਆਸੇ-ਪਾਸੇ ਦੇ ਲੋਕਾਂ ਨੂੰ ਇਹ ਅ, ਸੂਚਨਾ ਮਿਲਦੀ ਆ, ਗੱਡੀ ਦੇ ਵਿੱਚੋਂ ਬਦਬੂ ਆਉਣ ਲੱਗਦੀ ਆ, ਪਤਾ ਕਰਨ ਦੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇੱਥੇ ਗੱਡੀ ਦੇ ਵਿੱਚ ਕੋਈ ਡੈੱਡ ਬਾਡੀ ਪਈ ਆ, ਤਾਂ ਪੁਲਿਸ ਨੂੰ ਸੂਚਿਤ ਕਰਦੇ ਨੇ। ਪੁਲਿਸ ਆ ਕੇ ਜਾਂਚ ਕਰਦੀ ਹੈ ਤਾਂ ਉਹਦੇ ਵਿੱਚੋਂ ਇੱਕ ਕੁੜੀ ਦੀ ਬਾਡੀ ਮਿਲਦੀ ਹੈ। ਜਾਂਚ ਕਰਨ ਤੇ ਪਤਾ ਲੱਗਦਾ ਕਿ kamal kaur ਭਾਬੀ ਦੇ ਨਾਮ ਤੇ ਇੰਸਟਾਗ੍ਰਾਮ ਦੇ ਉੱਪਰ ਮਸ਼ਹੂਰ ਇਹ ਅ, ਕੁੜੀ ਹੈ, ਜਿਸ ਦਾ ਲੱਖਾਂ ਦੇ ਵਿੱਚ ਫਾਲੋਅਰ ਨੇ। ਤਾਂ ਜਾਂਚ ਦੇ ਵਿੱਚ ਪੁਲਿਸ ਪੈ ਜਾਂਦੀ ਹੈ ਤੇ ਜਾਂਚ ਤੋਂ ਬਾਅਦ ਪਤਾ ਲੱਗਦਾ, ਇੱਕ ਦਰ ਇੱਕ ਪਰਤਾਂ ਖੁੱਲ੍ਹਣ ਤੋਂ ਪਤਾ ਲੱਗਦਾ ਕਿ ਸੱਤ ਮਹੀਨੇ ਪਹਿਲਾਂ kamal kaur ਨੂੰ ਅਰਸ਼ ਡਾਲਾ ਦੇ ਨਾਮ ਦੇ ਵਿਅਕਤੀ ਨੇ ਇੱਕ ਧਮਕੀ ਦਿੱਤੀ ਸੀ। ਧਮਕੀ ਉਹਨਾਂ ਨੂੰ ਇਸ ਕਰਕੇ ਦਿੱਤੀ ਸੀ ਕਿ ਇੱਕ ਅਸ਼ਲੀਲ ਕੰਟੈਂਟ, ਕਿਉਂਕਿ kamal kaur ਭਾਬੀ ਦਾ ਜਿਹੜਾ ਕੰਟੈਂਟ ਆ ਮੋਸਟਲੀ ਅਸ਼ਲੀਲ ਕੰਟੈਂਟ ਹੈ, ਅਸ਼ਲੀਲ ਜਾਂ ਦੋਹਰੇ ਮਤਲਬ ਵਾਲੀਆਂ, ਦੋਹਰੇ ਅਰਥਾਂ ਵਾਲੀਆਂ ਉਹ ਵੀਡੀਓਜ਼, ਰੀਲਾਂ ਉਹ ਪਾਉਂਦੇ ਰਹਿੰਦੇ ਨੇ ਆਪਣੇ ਸੋਸ਼ਲ ਮੀਡੀਆ ਤੇ, ਜਿਸ ਕਰਕੇ ਉਹਨਾਂ ਨੂੰ ਧਮਕੀ ਮਿਲੀ ਸੀ। ਇਸ ਧਮਕੀ ਤੋਂ ਬਾਅਦ ਵੀ ਉਹਨਾਂ ਦਾ ਕੰਟੈਂਟ ਜਾਰੀ ਰਿਹਾ ਔਰ ਇੱਥੋਂ ਤੱਕ ਕਿ ਉਹਨਾਂ ਦੇ ਪਰਿਵਾਰ ਨੂੰ ਵੀ ਖਤਮ ਕਰਨ ਦੀ ਧਮਕੀ ਦਿੱਤੀ ਗਈ ਸੀ। ਉਸ ਤੋਂ ਬਾਅਦ ਬੀਤੀ ਰਾਤ ਜਦੋਂ kamal kaur ਦੀ ਡੈੱਡ ਬਾਡੀ ਮਿਲਦੀ ਹੈ ਤਾਂ ਪੁਲਿਸ ਇਸ ਜਾਂਚ ਦੇ ਵਿੱਚ ਪੈਂਦੀ ਆ। ਸੀਸੀਟੀਵੀ ਵੀਡੀਓ ਵੀ ਸਾਹਮਣੇ ਆ ਗਈ ਹੈ। ਆਦੇਸ਼ ਹਸਪਤਾਲ ਦੀ ਸੀਸੀਟੀਵੀ ਦੀ ਜਿਹੜੀ ਫੁਟੇਜ ਆ ਉਹ ਵੀ ਸਾਹਮਣੇ ਨਿਕਲ ਕੇ ਆਈ ਹੈ। ਪੁਲਿਸ ਵੀ ਜਾਂਚ ਕਰ ਰਹੀ ਆ। ਤਾਂ ਅਰਸ਼ ਡਾਲਾ ਦੇ ਨਾਮ ਦੇ ਵਿਅਕਤੀ ਵੱਲੋਂ ਇਹ ਧਮਕੀ ਦਿੱਤੀ ਗਈ ਸੀ। ਹਾਲਾਂਕਿ ਪਰਿਵਾਰਕ ਮੈਂਬਰਾਂ ਦਾ ਕੀ ਪੱਖ ਹੈ, ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ, ਉਹ ਹਲੇ ਅ, ਅੱਗੇ ਨਹੀਂ ਆਏ। ਪਰਿਵਾਰਕ ਮੈਂਬਰਾਂ ਵੱਲੋਂ ਹਲੇ ਤੱਕ ਕਿਸੇ ਤਰ੍ਹਾਂ ਦੇ ਵਿਅਕਤੀ ਦੇ ਉੱਪਰ ਕੋਈ ਸ਼ੱਕ ਸ਼ੁਬਾ ਨਹੀਂ ਜਤਾਈ ਗਈ। ਪਰ ਨੌਂ ਜੂਨ ਤੋਂ kamal kaur ਗਾਇਬ ਦੱਸੀ ਜਾ ਰਹੀ ਆ। ਨੌਂ ਜੂਨ ਤੋਂ kamal kaur ਅ, ਗਾਇਬ ਸਨ, ਲੁਧਿਆਣਾ ਦੀ ਰਹਿਣ ਵਾਲੀ ਹੈ, ਜਿਨ੍ਹਾਂ ਦਾ ਪਿਛੋਕੜ, ਜਿਨ੍ਹਾਂ ਦਾ ਮੂਲ ਪਿਛੋਕੜ ਜੋ ਹੈ ਉਹ ਅ, ਪ੍ਰਵਾਸੀ ਨੇ, ਇਹ ਪ੍ਰਵਾਸੀ ਪਰਿਵਾਰ ਹੈ। ਅ, ਲੰਬੇ ਸਮੇਂ ਤੋਂ ਲੁਧਿਆਣਾ ਦੇ ਵਿੱਚ ਰਹਿ ਰਹੇ ਸਨ। ਤਿੰਨ ਭੈਣਾਂ ਨੇ kamal kaur ਹੋਣੀ ਤੇ ਦੋ ਇਹਨਾਂ ਦੇ ਭਰਾ ਨੇ, ਜਿਨ੍ਹਾਂ ਦੇ ਵਿੱਚੋਂ kamal kaur social media influencer ਨੇ, ਸੋਸ਼ਲ ਮੀਡੀਆ ਦੇ ਉੱਪਰ ਇੱਕ ਇੰਸਟਾ ਕਿਊਨ ਦੇ ਤੌਰ ਤੇ ਜਾਣੇ ਜਾਂਦੇ ਨੇ। ਲੱਖਾਂ ਦੇ ਵਿੱਚ ਇਹਨਾਂ ਦੇ ਫਾਲੋਅਰ ਨੇ, ਲੱਖਾਂ ਲੋਕ ਉਹਨਾਂ ਨੂੰ ਫੋਲੋ ਕਰਦੇ ਨੇ। ਪਰ ਅੱਜ ਦੀ ਘੜੀ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਉੱਪਰ ਔਰ ਮੇਨ ਸਟ੍ਰੀਮ ਮੀਡੀਆ ਦੇ ਉੱਪਰ ਇਹ ਚਰਚਾ ਚੱਲ ਰਹੀ ਹੈ ਕਿ ਜੋ ਉਹਨਾਂ ਦੀ ਡੈੱਡ ਬਾਡੀ ਮਿਲੀ ਉਹਦੇ ਪਿੱਛੇ ਕੌਣ ਕਾਤਲ ਹੋ ਸਕਦੇ ਨੇ। ਇੱਕ ਵਾਰ ਜਿਹੜਾ ਹੈਗਾ ਪੁਲਿਸ ਜਾਂਚ ਦੇ ਵਿੱਚ ਅ, ਜੁਟੀ ਹੋਈ ਆ। ਪੁਲਿਸ ਸੂਤਰਾਂ ਦਾ ਕੀ ਕਹਿਣਾ, ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ, ਇੱਕ ਵਾਰ ਸੁਣਦੇ ਹਾਂ ਬਠਿੰਡਾ ਦੇ ਐਸਪੀ ਕੀ ਕਹਿੰਦੇ ਨੇ ਇਸ ਘਟਨਾ ਬਾਰੇ।
ਜੀ ਸਰ, ਉਹ ਕੀ ਮਾਮਲਾ ਹੈ ਜਿਹੜਾ ਕੱਲ੍ਹ ਆਦੇਸ਼ ਦੇ ਵਿੱਚੋਂ ਲਾਸ਼ ਮਿਲੀ ਹੈ?
ਕੱਲ੍ਹ ਈਵਨਿੰਗ ਸਾਨੂੰ ਇੱਕ ਕਾਲ ਮੌਸੂਲ ਹੋਈ ਸੀ ਕਿ ਇੱਕ ਅ, ਕਾਰ ਜਿਹੜੀ ਹੈਗੀ ਹੈ ਆਦੇਸ਼ ਹਸਪੀਟਲ ਦੇ ਵਿੱਚ ਪਾਰਕ ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਕੋਈ ਸ਼ੱਕੀ ਹਾਲਾਤਾਂ ਦੇ ਵਿੱਚੋਂ ਸਮੈਲ ਆ ਰਹੀ ਹੈ। ਸੋ ਸਾਡੇ ਵੱਲੋਂ ਮੌਕਾ ਦੇ ਉੱਪਰ ਜਦੋਂ ਪਹੁੰਚ ਕੇ ਇਹਦੀ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਤਾਂ ਉਹਦੇ ਵਿੱਚ ਇਹ ਪਾਇਆ ਗਿਆ ਕਿ ਜਿਹੜੀ ਗੱਡੀ ਹੈਗੀ ਹੈ ਇਹਦੇ ਪਿਛਲੀ ਸੀਟਾਂ ਦੇ ਉੱਪਰ ਇੱਕ ਡੈੱਡ ਬੋਡੀ ਸੀਗੀ ਲੇਡੀ ਦੀ।
ਅ, ਉਸ ਤੋਂ ਬਾਅਦ ਇਹ ਜਿਹੜੀ ਅ, ਗੱਡੀ ਸੀਗੀ, ਇਹਦੇ ਨੰਬਰ ਤੋਂ ਜਾਂ ਬਾਕੀ ਜਿਹੜੇ ਸਾਡੇ ਕੋਲ ਛੋਟੇ-ਮੋਟੇ ਡਿਟੇਲ ਸੀਗੀਆਂ, ਉਹਦੇ ਵਿੱਚੋਂ ਜਿਹੜੀ ਲੜਕੀ ਦੀ ਪਛਾਣ ਵਾਸਤੇ ਸਾਡੇ ਵੱਲੋਂ ਪੜਤਾਲ ਸ਼ੁਰੂ ਕੀਤੀ ਗਈ। ਤੋ ਅ, ਜਿਹੜੀ ਸਾਡੀ ਪੜਤਾਲ ਤੋਂ ਇਹ ਨਿਕਲ ਕੇ ਆਇਆ ਕਿ ਇਹ ਲੜਕੀ ਜਿਹੜੀ ਹੈ, ਇਹਦਾ ਨਾਮ ਕੰਚਨ ਕੁਮਾਰੀ ਏਲੀਅਸ kamal kaur ਡਾਕਟਰ ਬਰਸਾਤੀ ਲਾਲ ਅ, ਹੈਗੀ ਹੈ। ਇਹ ਲక్ష్ਮਣ ਕਲੋਨੀ ਲੁਧਿਆਣਾ ਦੀ ਰਹਿਣ ਵਾਲੀ ਹੈ। ਬੇਸਿਕਲੀ ਇਹ ਅ, ਮਿਤੀ ਨੌਂ ਤਰੀਕ ਨੂੰ ਘਰ ਦੇ ਵਿੱਚੋਂ ਅ, ਤਕਰੀਬਨ ਢਾਈ ਕੁ ਵਜੇ ਦੇ ਕਰੀਬ ਲੁਧਿਆਣਾ ਤੋਂ ਚੱਲੀ ਸੀਗੀ ਕਿ ਇਹ ਕਿਸੇ ਕਾਰ ਦੇ ਪ੍ਰਮੋਸ਼ਨ ਦੇ ਇਵੈਂਟ ਵਾਸਤੇ ਬਠਿੰਡੇ ਜਾ ਰਹੀ ਹਾਂ। ਉਸ ਤੋਂ ਬਾਅਦ ਜਿਹੜੀ ਹੈਗੀ ਆ ਉਸ ਅ, ਪਰਿਵਾਰ ਵਾਲਿਆਂ ਨੂੰ ਜਿਹੜੀ ਹੈਗੀ ਇਹਦੇ ਨਾਲ ਰਾਬਤਾ ਨਹੀਂ ਹੋਇਆ ਤੇ ਜਦੋਂ ਅ, ਸਾਡੇ ਦੱਸਣ ਤੋਂ ਬਾਅਦ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਜਿਹੜੀ ਸਾਡੀ ਲੜਕੀ ਦੀ ਡੈਥ ਹੋ ਚੁੱਕੀ ਹੈ। ਸੋ ਸਾਡੇ ਵੱਲੋਂ ਜਿਹੜਾ ਹੈਗਾ ਇਹਦੇ ਪਰਿਵਾਰਕ ਮੈਂਬਰਾਂ ਨਾਲ ਤਾਲਮੇਲ ਕੀਤਾ ਗਿਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮਬੰਦ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਸਾਰੇ ਅ, ਸਾਡੀ ਟੀਮਾਂ ਜਿਹੜੀ ਹੈਗੀਆਂ ਨੇ ਅ, ਇਸ ਚੀਜ਼ ਦੇ ਵਿੱਚ ਲੱਗੀਆਂ ਹੋਈਆਂ ਨੇ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡੀਐਸਪੀ ਡੀ, ਡੀਐਸਪੀ ਸਿਟੀ ਟੂ ਦੇ ਨਾਲ ਜਿਹੜੇ ਐਸਐਚਓ ਕੈਂਟ ਦੇ ਨਾਲ ਸੀਆਈਏ ਇੰਚਾਰਜ ਟੂ ਦੀ ਡਿਊਟੀ ਵੀ ਲਗਾਈ ਗਈ ਹੈ। ਸੋ ਅ, ਅਸੀਂ ਸਾਰੇ ਐਂਗਲਾਂ ਤੋਂ ਜਾਂਚ ਪੜਤਾਲ ਕਰਕੇ ਜਲਦੀ ਹੀ ਕੋਸ਼ਿਸ਼ ਕਰਾਂਗੇ ਇਸ ਕੇਸ ਨੂੰ ਟਰੇਸ ਕੀਤਾ ਜਾਵੇ ਕਿ ਕੌਣ ਬੰਦਾ ਸੀ ਜਿਸ ਨੇ ਗੱਡੀ ਪਾਰਕ ਕੀਤੀ, ਜਿਹੜੀ ਮੌਤ ਹੈ, ਮੌਤ ਦੇ ਪਿੱਛੇ ਵਜ੍ਹਾ ਰੰਜਿਸ਼ ਕੀ ਹੈ, ਕੀ ਕਾਰਨ ਨੇ, ਅ, ਇੱਥੇ ਬਠਿੰਡੇ ਆਉਣ ਦਾ ਕੀ ਪਰਪਸ ਸੀਗਾ। ਸੋ ਸਾਰੇ ਐਂਗਲਾਂ ਨੂੰ ਕਲੀਅਰ ਕਰਕੇ ਜਿਹੜੀ ਹੈਗੀ ਮੁਕੱਦਮਾ ਨੂੰ ਛੇਤੀ ਟਰੇਸ ਕੀਤਾ ਜਾਊਗਾ।
ਗੱਡੀ ਟਰੇਸ ਹੋਈ ਹੈ ਕੋਈ ਹੈ?
ਹਾਂਜੀ ਹਾਂਜੀ ਗੱਡੀ ਜਿਹੜੀ ਹੈਗੀ ਲੜਕੀ ਦੀ ਖੁਦ ਦੀ ਹੈ।
ਅੱਛਾ, ਤੇ ਕੋਈ ਰੇਪ ਦਾ ਮਾਮਲਾ ਕੋਈ ਇਨੀਸ਼ੀਅਲ ਇਨਵੈਸਟੀਗੇਸ਼ਨ?
ਨਹੀਂ, ਇਨੀਸ਼ੀਅਲ ਜਿਹੜੀ ਐਂਗਲ ਤੋਂ ਰੇਪ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ, ਬਟ ਫਰਦਰ ਜਿਹੜੀ ਹੈਗੀ ਜਿੰਨਾ ਤੱਕ ਪੋਸਟਮਾਰਟਮ ਰਿਪੋਰਟ ਕਲੀਅਰ ਨਹੀਂ ਹੋ ਜਾਂਦੀ, ਓਨਾ ਤੱਕ ਕਿਸੇ ਵੀ ਚੀਜ਼ ਨੂੰ ਕਮੈਂਟ ਕਰਨਾ ਜਿਹੜਾ ਹੈਗਾ ਵਾਜਬ ਨਹੀਂ ਹੋਊਗਾ।